ਇਹੜੇ ਇੱਕ ਉਤਰਾ ਜੋ ਇਹ ਬਈ ਥੰਨੇ ਵਾਲਾ ਉਤਰਾ ਜੋ ਬਟਾ ਗੁੜੀ ਵਾਲਾ ਤੁਸੀਂ ਇੱਕ ਮੇਰੇ ਕੋਲੇ ਠੀਕ ਹੈ ਤੇ ਦੋ ਬਾਜੀ ਹਉੜਿਆ ਸੀ ਬਹੁਤ ਜਾਂਦੇ ਨਜ਼ਾਰੇ ਠੀਕ ਹੈ ਉਹਦੀ ਪੀ ਹੈ ਤੇ ਚਿੱਟੀ ਸੀ ਅੱਛਾ ਇੱਥੇ ਕਰਦੇ ਆ ਆ ਜਦੋਂ ਦਿੱਤੀ ਆ ਚੇਸ਼ੇ ਬਤੀ ਇਹਨਾਂ ਨੇ ਟਾੜੇ ਪੈ ਗਏ ਇੰਨੇ ਫੰਗ ਆ ਗਏ ਜਾਈ ਹੈ ਨਾਲ ਦੋਨਾਂ ਨਾਲ ਤਾਂ ਬਈ ਸਿਆਣ ਨਹੀਂ ਹੁੰਦੀ ਇਹਨਾਂ ਦੀ ਅੱਛਾ ਜੀ ਬਾਸ਼ੀ ਹੁੰਦੇ ਇਹਨਾਂ ਦੀ ਬਹੁਤ ਨਹੀਂ ਬਈ ਪੂਰ ਜਿਵੇਂ ਚਿੱਟੀ ਸੀ ਠੀਕ ਆ ਤੇ ਆ ਕਰਨੇ ਕੁੱਤ ਸੀ ਇੱਥੇ ਤੇ ਕਿੰਨੇ ਸਰਖੀ ਬਣ ਗਏ ਹਨ ਤੇ ਜਿਵੇਂ ਜਿਵੇਂ ਵੱਢੀ ਜਾਂਦੇ ਆ ਉਹ ਵੀ ਇਹ ਗੂੜੇ ਹੋਈ ਜਾਂਦੇ ਆ بس ਇਹਨਾਂ ਦੀ ਫਰਕ ਸਿਆਣੋਂ ਹੋੜ ਜੇ ਦੋ ਸਾਲ ਆ ਕੁੱਤਰੇ ਨੇ ਇਹ ਨਾ ਲੱਗਿਆ ਇਹ ਕਿਹੜੇ ਕੁੱਤਰੇ ਜਣੇ ਇਹ ਬਾਈ ਪੂਰੀ ਦਾ ਇਹ ਨਹੀਂ ਮੇਰਾ ਪੁੱਤਰੀ ਠੀਕ ਆ ਇਹ ਜਿਹੜਾ ਕੁੱਤਰਾ ਕਿਸ ਬੰਦੇ ਕੋਲੇ ਆਪਣੇ ਭਰਾ ਕੋਲੇ ਸੀਗਾ ਉਹਦਾ ਪੁੱਤ ਵਾ ਪੁੱਤ ਦਾ ਪੋਤਾ ਬਾਈ ਠੀਕ ਆ ਇਹ ਆਪਣੇ ਕੋਲ ਚਾਰ ਕੱਟੇ ਹੋਇਆ ਮਾਵਾ ਨਾਲ ਪੂਰੀ ਦਾ ਹਾਂ ਉਹ ਤਾਂ ਰਹਿ ਗਿਆ ਸੀ ਉਹਦਾ ਕਿਤੇ ਬਾਜੀ ਦੇ ਹਾਂ ਬੂਥ ਪਈ ਆ ਜੀ ਹਾਂ ਥਾਲ ਦੇ ਇੱਕ-ਇੱਕ ਕੱਟੀ ਆ ਜੀ ਇੱਕ-ਇੱਕ ਸ਼ਾਖ ਨੜੀ ਬੜੀ ਬੜੀ ਵੈਰਿਟੀ ਆ ਯਾਰ ਮਾਈਜ਼ ਕਮੰਡਰ ਨੇ ਆਪ ਜੀ ਇਹ ਇਧਰ ਨਾ ਬਸਾ ਦੇ ਹਰਾ ਯਾਰ ਉਹ ਤਾਂ ਬੰਦਾ ਹਰਾ ਨਹੀਂ ਰਹੂ ਪੋਲੀ ਬੱਲਾ ਯਾਰ ਮਾਤਾ ਜੰਟੇ ਗਰਮੀ ਚ ਆਜ ਤਾਂ ਧੰਨਵਾਦ ਜੀ ਯਾਰ ਬਹੁਤ ਜੀ ਬਾਈਸਿਕ ਮੰਦਰ ਨਹੀਂ ਆਵਦਦਾ ਉਤਰਿਆ ਕਿਹੜੇ ਪੋਈ ਬੋਲੇ ਕਿਹੜੇ ਕਬੂਤਰ ਚਾਹੇਗਾ ਹਾਂ ਐਨੀ ਪ੍ਰਯੋਕਰ ਨਹੀਂ ਪਤਾ ਪਾਠਾ ਵਾਲੇ ਕਬੂਤਰ ਠੀਕ ਆ ਇਹਦੇ ਨਾਲ ਕਬੂਤਰ ਕਿਹੜੀ ਲੱਗੇ ਹੋਊਗਾ ਦੱਸਾ ਕਬੂਤਰ ਇਹਨਾਂ ਆਪਾਂ ਆਪਣੀ ਲਈ ਦਿਖਾਈ ਗੜੀਆਂ ਸਾਡੀ ਦਾ ਵੱਡਾ ਨਿਕਰਾ ਸਾਪ ਅਸੀਂ ਜਾਣਾ ਸਾਡਾ ਕੁਮਾਰ ਦਾ ਗੇੜਾ ਦਵਾ ਦਾ ਇਹ ਕਿਹੜੇ ਘੁੰਤਰਾ ਨੂੰ ਇਹ ਆਰ ਕਬੂਦਰੀ ਕਰਕੇ ਆਪਣੇ ਕੋਲ ਰਹਿ ਗਈ ਸੀ ਬਾਜੀ ਤੋਂ ਆਪਣੇ ਕੋਲ ਗਾਂ ਕੋ ਮੋਲ ਲੈ ਲਈ ਸੀ ਬਾਜੀ ਛੱਡੀ ਸੀ ਇਹ ਬੰਦੇ ਨੇ ਠੀਕ ਹੈ ਤੇ ਆਪ ਮੋਲ ਲੈ ਲਈਏ ਹੋਲੀ ਪਾਸੇ ਸਾਹ ਕੀ ਹੈ ਵੀ ਆਂ ਡੇਰੇ ਹੋਏ ਆਂ ਹੋਲੀ ਦਾ ਪੱਲਾ

ਖੇਡਾ ਪਨ ਕੂਦੀ ਦਿੱਤੀ ਆ ਉਹ ਉੱਤਰ ਦੇ ਨਾਲ ਸ਼ਾਖਰੀ ਦਾ ਕੂਤਰਾ ਬੰਦ ਹੈ ਅਵੇਲਾ ਹੂੰ ਉਹਦੇ ਨਾਲ ਕੂਂਦਰੀ ਸੀ ਬਾਈ ਇੱਥੇ ਹੁਣ ਇਹਦੇ ਨਾਲ ਕਿਹੜਾ ਲਾਇਆ ਵਾ ਕੋਲੇ ਇਹਨਾਂ ਆਪਾਂ ਘਰ ਦਾ ਪੱਠੇ ਦਾ ਹਾਲ ਕੂਤਰਾ ਆ ਜੋੜੇ ਨਾ ਬਣਾ ਕੇ ਦੱਸਤਾ ਹਾਂ ਬਾਈ ਚੱਤੇ ਨੇ ਆਪਾਂ ਉਹ ਸ਼ਾਖਾ ਜੋੜਾ ਬਣਾ ਕੇ ਦਿੱਤਾ ਹੈਗਾ ਕੋਲੇ ਭੜੇ ਉੱਡੇ ਯਾਰ ਵੀਰੇ ਜਿੰਨੇ ਕਹਦੇ ਝੂਠ ਬੋਲਣ ਵਾਲੀ ਗੱਲ ਹੀ ਦਾਵੇ ਵਾਲੇ ਆ ਘਰ ਦੇ ਬਾਵਾਹੂ ਤਾਂ ਭੱਜੂਗਾ ਵੀਰ ਇਹਨਾਂ ਨਾਲ ਤਾਂ ਹੈ ਹਣਾ ਕੋਸਾਂ ਨੂੰ ਇਨਰ ਜੀ ਆ ਵੀ ਜੰਮੇ ਜਰ ਘਰੇ ਔਰਦੇ ਸਾਨੂੰ ਨਹੀਂ ਡਰ ਕੇ ਵੇਖਦੇ ਬਾਹਰ ਨੂੰ ਭੱਜਣਗੇ ਹੁਣ ਗਾਂ ਨੂੰ ਛੱਡਾ ਕੇ ਪਾੜ ਕੇ ਲਾਏ ਆਂ ਬਾਈ ਨੇ ਸਾਨੂੰ ਕਹਾਈ ਪਾੜ ਕੇ ਲਾਓ ਅਸੀਂ ਲਿਆ ਕੇ ਰੋਈ ਜੋੜੀ ਲਾ ਲਈ ਕੋਸ ਕਰੀ ਬਾਕੀ ਉਹਨਾਂ ਕੋਲ ਵੀ ਰਾਜਨ ਵਾਲੀ ਕੂਤਰੀ ਸੀਗੀ ਹਮ ਬਾਈ ਚੱਠੇ ਦੀ ਤੇ ਬਲਵੀਰ ਦੀ ਇੱਕ ਗੱਲ ਸੀਗੀ ਦੋਨੋਂ ਦੇ ਪੁੱਤਰ ਰਾਜਨ ਨੂੰ ਲੈਣਾ ਆ ਬਾਈ ਨੇ ਗ੍ਰਮੀਂਦ ਨੇ ਆਪਾਂ ਨੂੰ ਕੂਤਰ ਦਿੱਤੀ ਪਹਿਲੀ ਵਾਰੀ ਜੋੜਾ ਨਾਲ ਬਾਈ ਹਾਂ ਉਹਦਾ ਫੋਟੋ ਵਾ ਬਾਈ ਇੱਕ ਕਬੂਤਰ ਨੇ ਲਾਇਆ ਵਾ ਹੁਣ ਇੱਕ ਕਬੂਤਰ ਹੀ ਹੁੰਦਾ ਵਾ ਬੱਤੇ ਕਾਲੇ ਚਿੰਨੇ ਕੱਢਿਆ ਨਹੀਂ ਕੋਈ ਆ ਕਬੂਤਰ ਨੇ ਲਾਲ ਜੀ ਨੇ ਕੱਢ ਹਾਂ ਇਹ ਬਾਈ ਨੇ ਆਪਾਂ ਨੂੰ ਦਿਆਲੇ ਕਬੂਤਰਾਂ ਜੋ ਪੱਤਰ ਦੇ ਕੇ ਵਿਖਾ ਕੇ ਦਿੱਤਾ ਇਹ ਆ ਬੰਦਾ ਠੀਕ ਆ ਕੱਢੂਗਾ ਕਾਲੇ ਚਿੰਨੇ ਵੀ ਕੱਢੂ ਲਾਲ ਚਿੰਨੇ ਵੀ ਕੱਢੂਗਾ ਇਹ ਲਾਲ ਚਿੰਨੇ ਕੱਢਿਆ ਪਰ ਛੱਡੀ ਵੀ ਆ ਫੈਜ ਨਾਲ ਬਾਜੀ ਛੱਡੀ ਸੀ ਉਹਦੇ ਨਾਲ ਹੂੰ ਕੱਢੂਗਾ ਆ ਬੂਛ ਦਿਖਾਈ ਜੀ ਬੂਛ ਹੀ ਬੂਛ ਕੱਢਣੇ ਨੇ ਇਹਨੇ ਆ ਇਹਦੇ ਆ ਹੈ ਆ ਇਹਦੇ ਬੱਚੇ ਮੈਂ ਹੋਲੇ ਕਾਲਾ ਜੀ ਨਾਲ ਕੱਢ ਗਏ ਕਾਲਾ ਕਾਲਾ ਜੀ ਨਾਲ ਮੈਂ ਕਹਾਂਗਾ ਕੱਢੂਗਾ ਆ ਬੱਚੇ ਆ ਇਹਦੇ ਦੋਨੇ ਉਹ ਰਾਜ ਜੀ ਨਾਲ ਵੀ ਹੈ ਯਾਰ ਬਸ ਆ ਬਾਈਕਰ ਤੋਂ ਬਾਅਦ ਘਰੋਂ ਬੂਛ ਲਈ ਆ ਵੀ ਰੋਡ ਠੀਕ ਆ ਆਪਾਂ ਪੰਜ ਕਬੂਤ ਛੇ ਕਬੂਤ ਲੈ ਆਏ ਸੀਗੇ ਪੰਜ ਮੋੜਿਆ ਸੀ ਇੱਕ ਆਪਾਂ ਰੱਖ ਲਈ ਵਈ ਤੇ ਹੈਗੇ ਰੱਖ ਲਈ ਇਹਦੀ ਆਪਣੇ ਕੋਲ ਕਹਿ ਕੇ ਦੱਸ ਕੇ ਰੱਖੀ ਆਪਾਂ ਬਾਈ ਨੂੰ ਬਾਈ ਨੇ ਰੱਖ ਲਾ ਆਪਣੇ ਕੋਲੇ ਬਹੁਤ ਚੰਗੇ ਉੱਡੇ ਨੇ बबूता कबूतर केॾा लॻे ਏਬਲੇ ਸੋਣੀ ਬਾਰਾਪੁਰਾ ਚਾਰ ਘੰਟਾ ਮਮਈ ਲਗਦਾ ਰੇਤਦਾਰੀਆਂ ਹਮ ਮਾ ਮੇਨੇ ਕਬੂਦਰੀ ਸੱਦੀ ਪੰਡੂ ਰਹੀ ਮੋਟਰਸਾਈਕਲ ਵਾਲੀ ਉਹ ਸਾਡੇ ਕੋਲੇ ਰਹੀ ਸੀ ਉਹ ਰਹੀ ਹਮ ਉਹਦਾ ਪੁੱਤ ਬਦਲੀ ਠੀਕ ਆ ਪਰ ਸਭ ਨੂੰ ਤਾਂ ਫਾਇਦਾ ਹੁੰਦਾ ਨਹੀਂ ਪੁੱਛ ਨਹੀਂ ਪੁੱਛ ਸਭ ਨੂੰ ਫਾਇਦਾ ਨਹੀਂ ਹੁੰਦਾ ਕੋਈ ਇਹ ਘਟਕੇ ਮੇਰੇ ਨਾਲ ਨਹੀਂ ਹਮ ਇਹ ਸਾਰੀ ਜਿਹੜਾ ਜਿਵੇਂ ਹੋਤੀ ਮਜ਼ਾ ਬਹੁਤ ਸੋਣੀ ਚੰਗਾ ਬਹੁਤ ਯਾਰ ਕਰ ਰਿਹਾ ਜੀ ਹੁਣ ਜੱਟਾਂ ਨੇ ਕਬੂਤਰਾਂ ਹੀ ਤੇਰੇ ਯਾਰ ਜੀ ਯਾਰ ਕਰ ਰਿਹਾ ਜੀ ਉਹ ਤਾਂ ਕੋਈ ਮੇਰੇ ਨਾਲ ਭਾਗ ਆਲੇ ਆ ਬਾਈ ਜਿਹੜੇ ਤੇਰੇ ਮੋਹਰੇ ਦੇ ਕਹਿੰਦੇ ਇੰਟਰਵਿਊ ਤੂੰ ਆ ਕੀਤੀ ਆਪਣੀ ਵੀਡੀਓ ਬਣਾਈ ਏ ਤੇ ਕਿਹੜੇ ਕਬੂਤਰਾਂ ਨੇ ਤੇ ਬਾਈ ਕਬੂਤਰ ਆਇਆ ਸੀ ਆਪਣੇ ਕੋਲੇ ਉਹ ਕਬੂਤਰ ਨਾ ਸੀ ਮੋੜਦਾ ਹੀ ਬੰਦਿਆਂ ਨੂੰ ਉਹਦਾ ਪੁੱਤ ਵਾ ਬਾਈ ਇਹਦੀ ਵੀ ਲਾੜ ਬਹੁਤ ਉੱਡੀ ਆ ਉੰਦੇ ਇਹਦੇ ਮੈਨੂੰ ਬਾਰੰ ਖੋਣ ਲਾਉਿਆ ਵੀ ਸਾਡੇ ਕਬੂਤਰਾਂ ਦੀ ਕੱਲੀ ਵੀਡੀਓ ਬਣਾ ਲੈ ਤੈਨੂੰ ਪੈਸੇ ਪਾ ਦਾਂਗੇ ਸਹੀ ਗੱਲ ਟਾਈਮ ਨਹੀਂ ਹੁੰਦਾ ਬਈ ਕਰੀਏ ਕੀ ਆ ਬੱਚ ਬੰਦੇ ਨੂੰ ਆਇਆ ਨਾ ਸ਼ੌਂਕ ਨੂੰ ਵੀ ਸਾਡੀ ਯਾਦਗਾਰੀ ਰਹਿ ਜੂ ਹੋਰ ਇਥੇ ਹੈਗੇ ਜੀ ਨਾ 40000 ਟਾਈਮ ਦੀ ਗੱਲ ਹੁੰਦੀ ਆ ਰ ਟਾਈਮ ਵੀ ਹੋਣਾ ਬੰਦੇ ਕੋਲੇ ਗੱਲ ਤਾਂ ਆ ਯਾਰ ਆ ਜਿਹੜੇ ਆਪਾਂ ਮੌਲਕ ਨੂੰ ਲੈ ਸੀ ਆਪਾਂ ਇਹ ਕਬੂਤਰੀ ਉੱਪਰ ਤੇ ਕੱਟ ਲਈ ਆਪਾਂ ਵੀਰੇ ਰਾਜ ਨਾਲੇ ਉਤਰਾ ਦੀ ਇਹ ਉਹਦੇ ਨਾਲ ਭਾਈ ਵੀ ਆਪਾਂ ਕੱਲੇ ਕੱਲੇ ਆਏ ਇਹ ਉਤਰਾ ਲਈ ਘਰੇ ਵੀਰੇ ਬਾਹਲੀ ਢਾਵੀ ਉਹੀ ਨਾ ਅਸੀਂ ਰੱਖ ਲਈਏ ਜੀ ਇੱਦਾਂ ਦੇ ਬੱਦਲ ਨੇ ਇਹ ਤਾਂ ਦੇ ਵੀ ਇਹ ਭੈਣਾਂ ਵੀ ਜਾਂਦੇ ਨੇ ਸੋਲੀ ਸਟੀਆਂ ਜਿਹੜੀਆਂ ਦੋਨੇ ਭੈਣਾਂ ਦਾ ਦਿਨ ਉੱਤੇ ਹੀ ਰਹੇ ਨਾ ਹੀ ਬੋਸ ਤੋਗੜ ਵੀ ਇਹਦੀ ਭੈਣ ਛੱਡੀ ਜਿਆਦੀ ਵੀ ਆਪਾਂ ਤੁਰ ਕੇ ਜਦੋਂ ਪੁੱਤਰਾ ਦਾ 15 ਤੁਰ ਕੇ ਜੀ ਤਾਂ ਠੀਕ ਨਹੀਂ ਬੋਸ ਗਰਮੀ ਬੜੀ ਜਿਆਦਾ ਇਹਾਰੇ ਬਾੜੀ ਹੋੜਦੀ ਜੀ ਯਾਰ ਅਸੀਂ ਰੋਕ ਲਿਆ ਕਿ ਕਿੰਨੇ ਕਮਟੀਆਂ ਬੱਸ